ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿ ਦਿੰਦੇ ਨੇ ਵੀ ਸਾਡੀ ਤਾਂ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਕੰਮਕਾਰ ਅਚਾਨਕ ਹੀ ਚਲਦੇ ਚਲਦੇ ਰੁਕ ਜਾਂਦੇ ਆ, ਜਾਂ ਫਿਰ ਸਾਨੂੰ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਅਚਾਨਕ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਘਾਟਾ ਪੈਣਾ ਸ਼ੁਰੂ ਹੋ ਗਿਆ, ਇੰਜ ਸਾਡੇ ਨਾਲ ਪਤਾ ਨਹੀਂ ਕਿਉਂ ਹੋ ਰਿਹਾ ਏ। ਤਾਂ ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ, ਅੱਜ ਦੀ ਵੀਡੀਓ ਦੇ ਵਿੱਚ ਇੱਕ ਕਹਾਣੀ ਸੁਣਨ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ ਵੀ ਕਈ ਵਾਰ ਸਾਡੇ ਨਾਲ ਅਜਿਹਾ ਕਿਉਂ ਹੁੰਦਾ ਏ, ਸਾਡੇ ਕੋਲੋਂ ਕੀ ਗਲਤੀ ਹੁੰਦੀ ਆ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਇੱਥੇ ਸਿਆਣੇ ਬਜ਼ੁਰਗ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਸਮਝਾਉਂਦੇ ਨੇ ਕਿ ਜੇਕਰ ਤੁਸੀਂ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਬਰਕਤ ਚਾਹੁੰਦੇ ਆ ਨਾ, ਤਾਂ ਆਪਣੇ ਕੰਮ ਧੰਦੇ ਨੂੰ, ਆਪਣੇ ਕਾਰੋਬਾਰ ਨੂੰ, ਆਪਣੀ ਕਿਰਤ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰੋ। ਆਪਣੀ ਕਿਰਤ ਦੇ ਵਿੱਚ ਕਦੇ ਵੀ ਬੇਈਮਾਨੀ ਨਹੀਂ ਕਰਨੀ। ਤੇ ਕਿਰਤ ਦੇ ਵਿੱਚ ਬੇਈਮਾਨੀ ਕਿੰਜ ਹੁੰਦੀ ਆ? ਜਦੋਂ ਅਸੀਂ ਆਪਣੀ ਉਹ ਕਿਰਤ ਨੂੰ, ਆਪਣੀ ਉਸ ਜ਼ਿੰਮੇਵਾਰੀ ਨੂੰ ਬੋਝ ਸਮਝ ਕੇ ਕਰਦੇ ਆ, ਮਨ ਮਾਰ ਕੇ ਕਰਦੇ ਆ, ਉਹਦੇ ਪ੍ਰਤੀ ਅਣਗਹਿਲੀ ਵਰਤਦੇ ਆ। ਭਾਵੇਂ ਸਾਡਾ ਆਪਣਾ ਕਾਰੋਬਾਰ ਆ ਤੇ ਭਾਵੇਂ ਅਸੀਂ ਕਿਸੇ ਦੀ ਨੌਕਰੀ ਕਰ ਰਹੇ ਆ, ਕੰਮ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਹੈ। ਜੇ ਡਿਊਟੀ 8 ਘੰਟੇ ਦੀ ਮਿਲੀ ਆ, 10 ਘੰਟੇ ਦੀ ਮਿਲੀ ਆ, ਸਾਨੂੰ ਤਨਖਾਹ 8-10 ਘੰਟੇ ਦੀ ਮਿਲ ਰਹੀ ਹੈ ਨਾ, ਫਿਰ 8-10 ਘੰਟੇ ਪੂਰੀ ਇਮਾਨਦਾਰੀ ਦੇ ਨਾਲ ਮਨ ਲਾ ਕੇ, ਚਾਅ ਦੇ ਨਾਲ ਕੰਮ ਕਰਨਾ ਹੈ, ਪੂਰੀ ਮਿਹਨਤ ਲਾ ਕੇ ਕੰਮ ਕਰਨਾ ਹੈ। ਜਦੋਂ ਇਸ ਤਰ੍ਹਾਂ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਕਤ ਜ਼ਰੂਰ ਪਾਉਂਦੇ ਨੇ। ਸਾਡਾ ਉਹ ਮਾਲਕ ਭਾਵੇਂ ਸਾਨੂੰ ਦੇਖੇ ਚਾਹੇ ਨਾ ਦੇਖੇ, ਜਿਹਦਾ ਅਸੀਂ ਕੰਮ ਕਰ ਰਹੇ ਹਾਂ, ਪਰ ਸਭ ਦਾ ਮਾਲਕ ਇੱਕ ਉਹ ਸਾਨੂੰ ਦੇਖ ਰਿਹਾ ਏ। ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤਾਂ ਉਹਨੇ ਪਾਉਣੀਆਂ ਨੇ, ਸਾਡੀ ਮਿਹਨਤ ਦਾ ਫਲ ਸਾਨੂੰ ਉਹਨੇ ਦੇਣਾ ਏ। ਤਾਂ ਭੁੱਲ ਕੇ ਵੀ ਕਦੇ ਆਪਣੀ ਕਿਰਤ ਦੇ ਨਾਲ ਬੇਈਮਾਨੀ ਨਹੀਂ ਕਰਨੀ, ਕਿਉਂਕਿ ਜੋ ਮਨੁੱਖ ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਦੇ ਆ ਨਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਉਹ ਇੱਕ ਨਾ ਇੱਕ ਦਿਨ ਧੋਖਾ ਜ਼ਰੂਰ ਖਾਂਦੇ ਆ। ਉਹਨਾਂ ਦੀ ਬੇਈਮਾਨੀ ਇੱਕ ਨਾ ਇੱਕ ਦਿਨ ਉਹਨਾਂ ਦੇ ਸਾਹਮਣੇ ਜ਼ਰੂਰ ਆਉਂਦੀ ਆ। ਫਿਰ ਉਹਨਾਂ ਦੇ ਕੋਲ ਪਛਤਾਵੇ ਤੋਂ ਇਲਾਵਾ ਦੂਜਾ ਕੋਈ ਰਾਹ ਨਹੀਂ ਰਹਿ ਜਾਂਦਾ।
ਫਿਰ ਉਹ ਪਛਤਾਉਂਦੇ ਨੇ ਕਿ ਅਸੀਂ ਇਹ ਕੰਮ ਕਿਉਂ ਕੀਤਾ। ਇਸ ਕਰਕੇ ਆਪਣੇ ਮਨ ਨੂੰ ਹਮੇਸ਼ਾ ਸਮਝਾਉਣਾ ਹੈ ਕਿ ਮਨਾ, ਕਿਰਤ ਹੱਕ ਸੱਚ ਦੀ ਕਰਨੀ ਆ, ਆਪਣੀ ਕਿਰਤ ਕਮਾਈ ਨੂੰ ਇਮਾਨਦਾਰੀ ਦੇ ਨਾਲ, ਚਾਅ ਦੇ ਨਾਲ ਕਰਨਾ ਹੈ, ਕਦੇ ਵੀ ਬੇਈਮਾਨੀ ਨਹੀਂ ਕਰਨੀ, ਕਿਉਂਕਿ ਬੇਈਮਾਨੀ ਦਾ ਪੈਸਾ ਜਾਂ ਕਿਸੇ ਵੀ ਚੀਜ਼ ਦੇ ਪ੍ਰਤੀ ਜਦੋਂ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ ਨਾ, ਉਹ ਬੇਈਮਾਨੀ ਸਾਨੂੰ ਲੈ ਕੇ ਬਹਿ ਜਾਂਦੀ ਆ। ਅੱਜ ਨਹੀਂ ਤਾਂ ਕੱਲ੍ਹ ਉਹ ਬੇਈਮਾਨੀ ਦਾ, ਧੋਖੇ ਦਾ, ਸਾਡੀ ਵੱਲੋਂ ਕੀਤੀ ਹੋਈ ਚੁਸਤ ਚਲਾਕੀ ਦਾ ਫਲ ਸਾਨੂੰ ਭੋਗਣਾ ਪੈਂਦਾ ਹੈ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਰਾਜ ਦਾ ਰਾਜਾ, ਉਹਨੇ ਆਪਣੇ ਸਲਾਹਕਾਰ ਵਜੋਂ ਤਿੰਨ ਮੰਤਰੀ ਰੱਖੇ ਸਨ। ਕੋਈ ਵੀ ਕੰਮ ਉਹ ਆਪਣੇ ਉਹਨਾਂ ਤਿੰਨਾਂ ਮੰਤਰੀਆਂ ਤੋਂ ਪੁੱਛੇ ਤੋਂ ਬਿਨਾਂ ਨਹੀਂ ਕਰਦਾ। ਰਾਜੇ ਨੂੰ ਤਿੰਨਾਂ ਮੰਤਰੀਆਂ ਦੇ ਉੱਤੇ ਬੜਾ ਯਕੀਨ ਸੀ ਅਤੇ ਆਪਣੇ ਉਹਨਾਂ ਮੰਤਰੀਆਂ ਨੂੰ ਚੰਗੀ ਤਨਖਾਹ ਦਿੰਦਾ, ਨਾਲ ਰਹਿਣ ਨੂੰ ਸੋਹਣੇ ਸੋਹਣੇ ਘਰ ਦਿੱਤੇ ਸਨ, ਖਾਣਾ ਪੀਣਾ ਵੀ ਉਹਨਾਂ ਮੰਤਰੀਆਂ ਦਾ ਫਰੀ। ਭਾਵ ਕਿ ਮੰਤਰੀਆਂ ਦੇ ਉੱਤੇ ਵਿਸ਼ਵਾਸ ਵੀ ਪੂਰਾ ਕਰਦਾ ਸੀ ਅਤੇ ਆਪਣੇ ਮੰਤਰੀਆਂ ਦਾ ਧਿਆਨ ਵੀ ਪੂਰਾ ਰੱਖਦਾ ਸੀ, ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਪਰ ਕਹਿੰਦੇ ਕੁਝ ਸਮੇਂ ਤੋਂ ਉਹਨੂੰ ਲੱਗ ਰਿਹਾ ਸੀ ਕਿ ਮੇਰੇ ਇਹਨਾਂ ਤਿੰਨਾਂ ਮੰਤਰੀਆਂ ਦੇ ਵਿੱਚੋਂ ਕੋਈ ਇੱਕ ਮੰਤਰੀ ਐਸਾ ਹੈ ਜੋ ਆਪਣੀ ਜ਼ਿੰਮੇਵਾਰੀ ਨੂੰ ਠੀਕ ਤਰ੍ਹਾਂ ਨਹੀਂ ਨਿਭਾ ਰਿਹਾ, ਮੇਰੇ ਨਾਲ ਬੇਈਮਾਨੀ ਕਰ ਰਿਹਾ ਹੈ। ਪਰ ਉਹਦੇ ਲਈ ਇਹ ਫੈਸਲਾ ਕਰ ਪਾਉਣਾ ਬੜਾ ਔਖਾ ਸੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਹੋ ਸਕਦਾ, ਕਿਉਂਕਿ ਜਿਹੜਾ ਵੀ ਕੰਮ ਕਰਦੇ ਉਹ ਤਿੰਨੇ ਰਲ ਕੇ ਕਰਦੇ ਸਨ। ਹੁਣ ਉਹਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਵਿੱਚੋਂ ਬੇਈਮਾਨ ਚਲਾਕ ਮੰਤਰੀ ਕਿਹੜਾ ਹੈ। ਇਸ ਕਰਕੇ ਰਾਜੇ ਨੇ ਆਪਣੇ ਮਨ ਦੇ ਨਾਲ ਸੋਚ ਵਿਚਾਰ ਕੀਤੀ ਅਤੇ ਫਿਰ ਇੱਕ ਫੈਸਲਾ ਲਿਆ। ਰਾਜੇ ਨੇ ਤਿੰਨਾਂ ਮੰਤਰੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਤਿੰਨਾਂ ਨੂੰ ਕਿਹਾ ਵੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਕੱਲ੍ਹ ਨੂੰ ਮੇਰਾ ਜਨਮ ਦਿਨ ਆ ਅਤੇ ਮੈਂ ਚਾਹੁੰਦਾ ਹਾਂ ਕਿ ਆਪਣੇ ਜਨਮ ਦਿਨ ਵਾਲੇ ਦਿਨ ਮੈਂ ਆਪਣੀ ਪਰਜਾ ਨੂੰ ਕੋਈ ਉਪਹਾਰ ਦੇਵਾਂ। ਜੋ ਵੀ ਉਹਨਾਂ ਨੂੰ ਗਿਫਟ ਦੇਣੇ ਨੇ, ਉਪਹਾਰ ਦੇਣੇ ਨੇ, ਉਹਨਾਂ ਦਾ ਇੰਤਜ਼ਾਮ ਤਾਂ ਮੈਂ ਕਰ ਲਿਆ ਹੈ, ਪਰ ਮੈਂ ਨਾਲ ਨਾਲ ਚਾਹੁੰਦਾ ਹਾਂ ਕਿ ਉਹਨਾਂ ਨੂੰ ਕੁਝ ਖਾਣ ਦਾ ਸਮਾਨ ਵੀ ਦਿੱਤਾ ਜਾਵੇ। ਇਸ ਕਰਕੇ ਆਪਣੇ ਤਿੰਨ ਬਗੀਚਿਆਂ ਦੇ ਵਿੱਚੋਂ ਤੁਸੀਂ ਤਾਜ਼ੇ ਫਲ ਤੋੜ ਕੇ ਲੈ ਕੇ ਆਓ। ਯਾਦ ਰੱਖਿਓ, ਫਲ ਬਿਲਕੁਲ ਤਾਜ਼ੇ ਹੋਣ, ਮਿੱਠੇ ਹੋਣ, ਜੋ ਉਹ ਕੁਝ ਦਿਨ ਖਾ ਸਕਣ। ਕਹਿੰਦੇ ਇਹ ਕਹਿ ਕੇ ਰਾਜੇ ਨੇ ਤਿੰਨ ਬੈਗ ਮੰਗਵਾਏ ਅਤੇ ਤਿੰਨਾਂ ਮੰਤਰੀਆਂ ਨੂੰ ਇੱਕ ਇੱਕ ਬੈਗ ਦੇ ਕੇ ਕਿਹਾ ਵੀ ਤੁਸੀਂ ਤਿੰਨਾਂ ਨੇ ਅਲੱਗ-ਅਲੱਗ ਬਗੀਚਿਆਂ ਦੇ ਵਿੱਚ ਜਾਣਾ ਹੈ ਅਤੇ ਸ਼ਾਮ ਨੂੰ ਫਲ ਤੋੜ ਕੇ ਰਾਜ ਮਹਿਲ ਦੇ ਵਿੱਚ ਆ ਜਾਓ, ਆਪਾਂ ਸਵੇਰ ਹੁੰਦਿਆਂ ਸਾਰ ਹੀ ਇਹ ਫਲ ਪਰਜਾ ਦੇ ਵਿੱਚ ਵੰਡਣੇ ਆ। ਉਹ ਤਿੰਨੋਂ ਮੰਤਰੀਆਂ ਨੇ ਬੈਗ ਚੁੱਕੇ, ਰਾਜੇ ਦੀ ਆਗਿਆ ਲਈ ਅਤੇ ਜਿਹੜੇ ਜਿਹੜੇ ਬਗੀਚੇ ਦੇ ਵਿੱਚ ਜਾਣ ਨੂੰ ਕਿਹਾ ਸੀ ਉਸੇ ਬਗੀਚੇ ਦੇ ਵਿੱਚ ਚਲੇ ਗਏ। ਸਭ ਤੋਂ ਪਹਿਲਾਂ ਮੰਤਰੀ, ਜੋ ਕਿ ਬਹੁਤ ਇਮਾਨਦਾਰ ਸੀ, ਉਹਨੇ ਜਾਂਦਿਆਂ ਸਾਰ ਆਪਣਾ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ। ਭਾਵ ਕਿ ਛਾਂਟ ਛਾਂਟ ਕੇ ਤਾਜ਼ੇ ਮਿੱਠੇ ਮਿੱਠੇ ਫਲ ਤੋੜਨੇ ਸ਼ੁਰੂ ਕਰ ਦਿੱਤੇ। ਉਹਨੇ ਤਾਜ਼ੇ ਮਿੱਠੇ ਫਲਾਂ ਦੇ ਨਾਲ ਆਪਣਾ ਪੂਰਾ ਬੈਗ ਭਰ ਲਿਆ, ਫਿਰ ਰੁੱਖ ਦੀ ਛਾਂ ਹੇਠ ਬੈਠ ਗਿਆ। ਕਹਿੰਦੇ ਦੂਸਰਾ ਮੰਤਰੀ, ਉਹ ਬੜਾ ਚਲਾਕ ਸੀ ਅਤੇ ਜ਼ਰੂਰਤ ਤੋਂ ਵੱਧ ਹੀ ਆਪਣੇ ਆਪ ਨੂੰ ਚਲਾਕ ਸਮਝਦਾ ਸੀ। ਉਹਨੇ ਬਗੀਚੇ ਦੇ ਵਿੱਚ ਜਾ ਕੇ ਸੋਚਿਆ ਵੀ ਰਾਜੇ ਦੇ ਕੋਲ ਇੰਨਾ ਟਾਈਮ ਕਿੱਥੋਂ, ਕਿ ਉਹ ਇੱਕ ਇੱਕ ਫਲ ਨੂੰ ਦੇਖੇਗਾ ਵੀ ਕਿਹੜਾ ਫਲ ਮਿੱਠਾ ਏ, ਕਿਹੜਾ ਫਲ ਬਾਸੀ ਆ। ਇਸ ਕਰਕੇ ਇੱਦਾਂ ਕਰਦਾ ਹਾਂ, ਕੁਝ ਤਾਜ਼ੇ ਫਲ ਤੋੜ ਲੈਂਦਾ ਹਾਂ, ਬਾਕੀ ਜੋ ਭੁੰਜੇ ਜ਼ਮੀਨ 'ਤੇ ਡਿੱਗੇ ਪਏ ਨੇ ਉਹਦੇ ਨਾਲ ਬੈਗ ਭਰ ਲੈਂਦਾ ਹਾਂ। ਕਹਿੰਦੇ ਉਹਨੇ ਭੁੰਜੇ ਜ਼ਮੀਨ ਦੇ ਉੱਤੇ ਡਿੱਗੇ ਹੋਏ ਫਲਾਂ ਦੇ ਨਾਲ ਆਪਣਾ ਬੈਗ ਪੂਰਾ ਭਰ ਲਿਆ ਅਤੇ ਥੋੜ੍ਹੇ ਜਿਹੇ ਤਾਜ਼ੇ ਮਿੱਠੇ ਫਲ ਤੋੜ ਕੇ ਬੈਗ ਦੇ ਉੱਪਰ ਉੱਪਰ ਰੱਖ ਲਏ, ਤਾਂ ਜੋ ਜੇ ਰਾਜੇ ਨੇ ਬੈਗ ਚੈੱਕ ਕੀਤਾ ਤਾਂ ਉੱਪਰੋਂ ਉਹਨੂੰ ਤਾਜ਼ੇ ਫਲ ਦਿਸ ਜਾਣ। ਕਹਿੰਦੇ ਉਹਨੇ ਵੀ ਆਪਣਾ ਕੰਮ ਛੇਤੀ ਹੀ ਨਿਬੇੜ ਲਿਆ, ਫਿਰ ਰੁੱਖ ਦੀ ਛਾਂ ਹੇਠਾਂ ਬੈਠ ਗਿਆ। ਉਸ ਤੋਂ ਬਾਅਦ ਵਾਰੀ ਸੀ ਤੀਸਰੇ ਮੰਤਰੀ ਦੀ। ਉਹ ਹੁਣ ਸੁਭਾਅ ਪੱਖੋਂ ਪੂਰਾ ਬੇਈਮਾਨ, ਚਲਾਕ, ਚੁਸਤ ਸੀ। ਉਹਨੇ ਤਾਂ ਰਸਤੇ ਦੇ ਵਿੱਚ ਜਾਂਦਿਆਂ ਹੀ ਸੋਚ ਲਿਆ ਸੀ ਕਿ ਮੈਂ ਕੀ ਕਰਨਾ ਹੈ। ਉਹਨੇ ਜਾਂਦਿਆਂ ਸਾਰ ਰੁੱਖ ਦੀ ਛਾਂ ਹੇਠਾਂ ਬੈਠ ਕੇ ਜੋ ਆਸ-ਪਾਸ ਪੱਥਰ ਰੋੜੇ ਪਏ ਸਨ ਉਹਨਾਂ ਦੇ ਨਾਲ ਆਪਣਾ ਬੈਗ ਭਰ ਲਿਆ, ਉੱਪਰ ਕੁਝ ਪੱਤੇ ਪਾ ਲਏ ਅਤੇ ਮਨ ਵਿੱਚ ਸੋਚਿਆ ਵੀ ਰਾਜੇ ਦੇ ਕੋਲ ਕਿੱਥੇ ਇੰਨਾ ਟਾਈਮ ਕਿ ਸਾਡੇ ਬੈਗ ਚੈੱਕ ਕਰੇ, ਬਾਕੀ ਜੇ ਰਸਤੇ ਵਿੱਚ ਮੌਕਾ ਮਿਲਿਆ ਤਾਂ ਮੈਂ ਆਪਣਾ ਬੈਗ ਇਹਨਾਂ ਦੋਵਾਂ ਮੰਤਰੀਆਂ ਦੇ ਵਿੱਚੋਂ ਕਿਸੇ ਦੇ ਨਾਲ ਚੇਂਜ ਕਰ ਲਵਾਂਗਾ। ਜੇ ਇਹ ਮੌਕਾ ਵੀ ਨਾ ਮਿਲਿਆ ਤਾਂ ਫਲ ਤਾਂ ਅਸੀਂ ਹੀ ਵੰਡਣੇ ਆ ਨਾ, ਰਾਜੇ ਨੂੰ ਕੀ ਪਤਾ ਲੱਗਣਾ ਕਿੰਨੇ ਕੁ ਫਲ ਅਸੀਂ ਪਰਜਾ ਦੇ ਵਿੱਚ ਵੰਡੇ ਨੇ। ਉਹ ਦੋ ਮੰਤਰੀਆਂ ਦੇ ਫਲ ਵੰਡ ਕੇ ਰਾਜੇ ਨੂੰ ਕਹਿ ਦੇਵਾਂਗੇ ਕਿ ਹਾਂ ਅਸੀਂ ਫਲ ਵੰਡ ਆਏ ਹਾਂ। ਜਾਂ ਫਿਰ ਤੀਸਰਾ ਹੱਲ ਵੀ ਹੈ, ਜੇ ਫਲ ਮੈਨੂੰ ਵੰਡਣੇ ਹੀ ਪਏ ਤਾਂ ਫਿਰ ਮੈਂ ਫਲ ਬਾਜ਼ਾਰ ਵਿੱਚੋਂ ਖਰੀਦ ਲਵਾਂਗਾ, ਕਿਉਂਕਿ ਪੈਸਾ ਤਾਂ ਰਾਜੇ ਦਾ ਹੀ ਲੱਗਣਾ ਹੈ। ਸੋ ਉਹਨੇ ਇੰਨੀਆਂ ਸਕੀਮਾਂ ਆਪਣੇ ਮਨ ਦੇ ਵਿੱਚ ਸੋਚ ਲਈਆਂ ਸੀ, ਇਸ ਕਰਕੇ ਆਪਣਾ ਬੈਗ ਪੱਥਰਾਂ ਦੇ ਨਾਲ, ਪੱਤਿਆਂ ਦੇ ਨਾਲ ਭਰ ਲਿਆ। ਕਹਿੰਦੇ ਆਪ ਬੇਫਿਕਰਾ ਹੋ ਕੇ ਰੁੱਖ ਦੀ ਛਾਂ ਹੇਠਾਂ ਸੌਂ ਗਿਆ। ਜਦੋਂ ਸ਼ਾਮ ਹੋਈ ਤਾਂ ਤਿੰਨਾਂ ਮੰਤਰੀਆਂ ਦੇ ਰਾਜ ਮਹਿਲ ਜਾਣ ਦਾ ਸਮਾਂ ਹੋ ਗਿਆ। ਤਿੰਨਾਂ ਨੇ ਆਪੋ ਆਪਣੇ ਬੈਗ ਚੁੱਕੇ ਤੇ ਰਾਜ ਮਹਿਲ ਨੂੰ ਤੁਰ ਪਏ। ਪਰ ਰਾਜੇ ਨੇ ਵੀ ਪਹਿਲਾਂ ਹੀ ਸਕੀਮ ਲਾਈ ਹੋਈ ਸੀ, ਰਾਜੇ ਨੇ ਵੀ ਇਹਨਾਂ ਦਾ ਇੰਤਜ਼ਾਮ ਕੀਤਾ ਸੀ। ਰਾਜੇ ਨੇ ਰਸਤੇ ਦੇ ਵਿੱਚ ਹੀ ਸੈਨਿਕ ਭੇਜ ਕੇ ਇਹਨਾਂ ਨੂੰ ਉੱਥੋਂ ਹੀ ਚੁਕਵਾ ਲਿਆ। ਸੈਨਿਕਾਂ ਨੇ ਇਹਨਾਂ ਤਿੰਨਾਂ ਦੇ ਬੈਗ ਅਲੱਗ-ਅਲੱਗ ਫੜ ਲਏ ਅਤੇ ਇਹਨਾਂ ਨੂੰ ਫੜ ਕੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ। ਕਹਿੰਦੇ ਉਹ ਤਿੰਨਾਂ ਮੰਤਰੀਆਂ ਨੂੰ ਜਦੋਂ ਰਾਜੇ ਦੇ ਸਾਹਮਣੇ ਪੇਸ਼ ਕੀਤਾ ਤਾਂ ਰਾਜੇ ਨੇ ਪੁੱਛਿਆ, ਹਾਂ ਭਾਈ, ਜਿਹੜਾ ਕੰਮ ਤੁਹਾਨੂੰ ਕਰਨ ਨੂੰ ਕਿਹਾ ਸੀ ਉਹ ਤੁਸੀਂ ਕਰ ਲਿਆ ਹੈ? ਉਹਨਾਂ ਨੇ ਕਿਹਾ, ਹਾਂਜੀ ਕਰ ਲਿਆ। ਰਾਜੇ ਨੇ ਕਿਹਾ, ਪੂਰੀ ਇਮਾਨਦਾਰੀ ਦੇ ਨਾਲ ਕੀਤਾ ਹੈ? ਤਿੰਨਾਂ ਨੇ ਆਵਾਜ਼ ਦਿੱਤੀ, ਹਾਂਜੀ ਰਾਜਾ ਜੀ, ਪੂਰੀ ਇਮਾਨਦਾਰੀ ਦੇ ਨਾਲ, ਜਿਵੇਂ ਤੁਸੀਂ ਕਿਹਾ ਸੀ ਤਾਜ਼ੇ ਮਿੱਠੇ ਫਲ ਤੋੜ ਕੇ ਅਸੀਂ ਬੈਗ ਭਰ ਭਰ ਕੇ ਲੈ ਆਏ ਹਾਂ। ਰਾਜੇ ਨੇ ਕਿਹਾ, ਚਲੋ ਠੀਕ ਆ, ਜੇ ਤੁਸੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕੀਤਾ ਹੈ ਨਾ, ਫਿਰ ਆਪਣੀ ਇਮਾਨਦਾਰੀ ਦਾ ਫਲ ਭੁਗਤਣ ਦੇ ਲਈ ਤਿਆਰ ਹੋ ਜਾਓ। ਰਾਜੇ ਨੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਇਹਨਾਂ ਤਿੰਨਾਂ ਨੂੰ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਕਰ ਦਿਓ। ਉਹ ਤਿੰਨੇ ਮੰਤਰੀ ਕਹਿਣ ਲੱਗੇ ਵੀ ਰਾਜਾ ਜੀ, ਸਾਡਾ ਕਸੂਰ ਤਾਂ ਦੱਸ ਦਿਓ, ਸਾਡਾ ਕਸੂਰ ਕੀ ਆ, ਸਾਨੂੰ ਜੇਲ੍ਹ ਵਿੱਚ ਬੰਦ ਕਿਉਂ ਕਰ ਰਹੇ ਹੋ? ਰਾਜੇ ਨੇ ਕਿਹਾ, ਇਹ ਤੁਹਾਨੂੰ ਜੇਲ੍ਹ ਦੇ ਵਿੱਚ ਰਹਿ ਕੇ ਪਤਾ ਲੱਗ ਜਾਵੇਗਾ, ਪਰ ਇਸ ਵੇਲੇ ਤੁਹਾਡੇ ਲਈ ਇਹ ਆਦੇਸ਼ ਆ, ਹੁਕਮ ਆ ਕਿ ਇੱਕ ਇੱਕ ਮਹੀਨਾ ਤੁਸੀਂ ਜੇਲ੍ਹ ਦੇ ਵਿੱਚ ਬੰਦ ਰਹੋਗੇ। ਨਾਲ ਹੀ ਸੈਨਿਕਾਂ ਨੂੰ ਕਿਹਾ ਕਿ ਜੋ ਜੋ ਫਲ ਇਹ ਤੋੜ ਕੇ ਲੈ ਕੇ ਆਏ ਆ ਨਾ, ਇਹਨਾਂ ਦੇ ਬੈਗ ਇਹਨਾਂ ਨੂੰ ਦੇ ਦਿੱਤੇ ਜਾਣ ਅਤੇ ਹੋਰ ਕੋਈ ਵੀ ਖਾਣਾ ਪਾਣੀ ਇਹਨਾਂ ਨੂੰ ਅੰਦਰ ਨਹੀਂ ਮਿਲਣਾ। ਜੋ ਫਲ ਇਹਨਾਂ ਨੇ ਤੋੜੇ ਆ ਨਾ, ਇੱਕ ਮਹੀਨਾ ਉਹੀ ਫਲ ਇਹ ਖਾਣਗੇ। ਕਹਿੰਦੇ ਇਹ ਗੱਲ ਸੁਣ ਕੇ ਇੱਕ ਮੰਤਰੀ ਤਾਂ ਸ਼ਾਂਤ ਸੀ, ਪਰ ਦੂਸਰੇ ਦੋ ਉਹਨਾਂ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਹਨਾਂ ਨੂੰ ਤਾਂ ਆਪਣੀ ਇਸ ਹਰਕਤ ਦਾ ਪਤਾ ਸੀ ਕਿ ਅਸੀਂ ਕੀ ਕੀਤਾ ਹੈ, ਅਸੀਂ ਤਾਂ ਤਾਜ਼ੇ ਫਲ ਤੋੜੇ ਹੀ ਨਹੀਂ ਆ। ਇੱਕ ਨੇ ਤਾਂ ਜੋ ਗਲੇ ਸੜੇ ਫਲ ਸੀ ਉਹਦੇ ਨਾਲ ਬੈਗ ਭਰ ਲਿਆਂਦਾ, ਦੂਸਰੇ ਨੇ ਫਲ ਤੋੜਨ ਦੀ ਜ਼ਰੂਰਤ ਹੀ ਨਹੀਂ ਸਮਝੀ, ਉਹਨੇ ਤਾਂ ਪੱਤਿਆਂ ਦੇ ਨਾਲ, ਪੱਥਰਾਂ ਦੇ ਨਾਲ ਬੈਗ ਭਰਿਆ ਸੀ। ਸੋ ਕਹਿੰਦੇ ਉਹ ਘਬਰਾ ਗਏ, ਤਿੰਨਾਂ ਨੂੰ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਜਿਹਦੇ ਮਿੱਠੇ ਤਾਜ਼ੇ ਫਲ ਸਨ, ਉਹਨੇ ਹੌਲੀ-ਹੌਲੀ ਆਪਣੇ ਫਲ ਛਕਣੇ ਸ਼ੁਰੂ ਕਰ ਲਏ। ਜਿਹੜਾ ਦੂਸਰਾ ਚਲਾਕ ਮੰਤਰੀ ਸੀ ਅਤੇ ਬੇਈਮਾਨ ਮੰਤਰੀ, ਹੁਣ ਉਹ ਆਪਣੇ ਕੀਤੇ ਤੇ ਪਛਤਾ ਰਹੇ ਸਨ। ਪਛਤਾਵੇ ਤੋਂ ਇਲਾਵਾ ਹੋਰ ਕਰ ਵੀ ਕੀ ਸਕਦੇ ਸੀ, ਕਿਉਂਕਿ ਖੁਦ ਹੀ ਬੇਈਮਾਨੀ ਕੀਤੀ ਸੀ, ਆਪਣੀ ਹੀ ਕੀਤੀ ਹੋਈ ਬੇਈਮਾਨੀ ਦਾ ਫਲ ਉਹਨਾਂ ਨੂੰ ਮਿਲ ਰਿਹਾ ਸੀ। ਹੁਣ ਦੂਜੇ ਨੂੰ ਸ਼ਿਕਾਇਤ ਵੀ ਨਹੀਂ ਸੀ ਕਰ ਸਕਦੇ, ਇਸ ਕਰਕੇ ਸਿਰਫ ਪਛਤਾ ਰਹੇ ਸਨ। ਚਲਾਕ ਮੰਤਰੀ ਦੇ ਤਾਂ ਇੱਕ ਦੋ ਦਿਨ ਸੌਖੇ ਲੰਘ ਗਏ, ਕਿਉਂਕਿ ਕੁਝ ਫਲ ਉਹਨੇ ਤਾਜ਼ੇ ਵੀ ਤੋੜੇ ਸਨ, ਕੁਝ ਦਿਨ ਉਹਨੇ ਉਹੀ ਬਾਸੀ ਫਲ, ਗਲੇ ਸੜੇ ਫਲ ਖਾ ਕੇ ਗੁਜ਼ਾਰਾ ਕੀਤਾ, ਪਰ ਬਿਮਾਰ ਹੋ ਗਿਆ। ਪਰ ਜਿਹੜਾ ਤੀਸਰਾ ਬੇਈਮਾਨ ਮੰਤਰੀ, ਜਿਹਨੇ ਫਲ ਤੋੜਨ ਦੀ ਜ਼ਰੂਰਤ ਹੀ ਨਹੀਂ ਸਮਝੀ, ਪੱਥਰਾਂ ਦੇ ਨਾਲ, ਪੱਤਿਆਂ ਦੇ ਨਾਲ ਬੈਗ ਭਰਿਆ ਸੀ, ਉਹਨੇ ਇੱਕ ਦੋ ਦਿਨ ਤਾਂ ਪੱਤੇ ਖਾ ਕੇ ਗੁਜ਼ਾਰਾ ਕੀਤਾ, ਪਰ ਜ਼ਿਆਦੇ ਦਿਨ ਕੱਢ ਨਾ ਸਕਿਆ। ਇਸ ਕਰਕੇ ਜੇਲ੍ਹ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਿਆ। ਚਲਾਕ ਮੰਤਰੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਇੱਕ ਮਹੀਨਾ ਕੱਢਣਾ ਤਾਂ ਦੂਰ ਦੀ ਗੱਲ, ਹਫ਼ਤੇ ਦੇ ਵਿੱਚ ਹੀ ਸਾਰੀ ਗੱਲ ਕਲੀਅਰ ਹੋ ਗਈ। ਰਾਜੇ ਨੇ ਉਹ ਬੇਈਮਾਨ ਮੰਤਰੀ, ਉਹਦੇ ਪਰਿਵਾਰ ਦੀ ਕੁਝ ਪੈਸੇ ਦਿੱਤੇ ਤੇ ਕਿਹਾ ਇਹਦਾ ਅੰਤਮ ਸੰਸਕਾਰ ਕਰ ਦਿੱਤਾ ਜਾਵੇ। ਅਤੇ ਜਿਹੜਾ ਦੂਸਰਾ ਚਲਾਕ ਚੁਸਤ ਮੰਤਰੀ ਸੀ, ਉਹਦੇ ਵੀ ਪਰਿਵਾਰ ਨੂੰ ਕੁਝ ਪੈਸੇ ਦਿੱਤੇ ਅਤੇ ਕਿਹਾ ਕਿ ਇਹਦਾ ਵੈਦ ਤੋਂ ਜਾ ਕੇ ਇਲਾਜ ਕਰਵਾਓ, ਪਰ ਇਲਾਜ ਕਰਵਾਉਂਦਿਆਂ ਸਾਰ ਹੀ ਮੇਰਾ ਨਗਰ, ਮੇਰਾ ਦੇਸ਼ ਛੱਡ ਕੇ ਇੱਥੋਂ ਚਲੇ ਜਾਓ, ਮੇਰੇ ਕਦੇ ਮੱਥੇ ਨਹੀਂ ਇਹ ਬੰਦਾ ਲੱਗਣਾ ਚਾਹੀਦਾ, ਕਿਉਂਕਿ ਇਹਨੇ ਮੇਰੇ ਨਾਲ ਬੇਈਮਾਨੀ ਕੀਤੀ ਆ। ਮੈਂ ਇਹਨਾਂ ਦੇ ਲਈ ਕੀ ਨਹੀਂ ਕੀਤਾ, ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਕੰਮ ਤੋਂ ਦੁੱਗਣੀ ਤਨਖਾਹ ਦੇ ਰਿਹਾ ਸਾਂ, ਇਹਨਾਂ ਦੀ ਹਰ ਚੀਜ਼ ਦੇ ਲਈ ਮੈਂ ਧਿਆਨ ਰੱਖਦਾ ਸਾਂ, ਪਰ ਇਹਨਾਂ ਨੇ ਮੇਰੇ ਨਾਲ ਬੇਈਮਾਨੀ ਕੀਤੀ, ਇਸ ਕਰਕੇ ਮੈਂ ਹੁਣ ਦੁਬਾਰਾ ਇਹਨਾਂ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ, ਇਸ ਕਰਕੇ ਤੁਸੀਂ ਇਸ ਬੰਦੇ ਨੂੰ ਇੱਥੋਂ ਲੈ ਜਾਇਓ ਜੀ। ਤੀਸਰਾ ਮੰਤਰੀ, ਉਹਨੂੰ ਰਾਜੇ ਨੇ ਬਹੁਤ ਸਾਰਾ ਇਨਾਮ ਦਿੱਤਾ ਅਤੇ ਹੋਰ ਵੀ ਉੱਚੇ ਅਹੁਦੇ ਤੇ ਰੱਖ ਲਿਆ, ਉਹਦੀ ਤਨਖਾਹ ਵੀ 3 ਗੁਣਾ ਵਧਾ ਦਿੱਤੀ। ਹੁਣ ਉਹ ਇਕੱਲਾ ਹੀ ਮੰਤਰੀ ਰਾਜੇ ਦਾ ਸਲਾਹਕਾਰ ਰਹਿ ਗਿਆ। ਸੋ ਇਹ ਜਿਹੜੀ ਕਹਾਣੀ ਆ ਨਾ, ਇਹ ਕਹਾਣੀ ਸੁਣਾ ਕੇ ਬਜ਼ੁਰਗ ਇਹੋ ਗੱਲ ਸਮਝਾਉਂਦੇ ਸਨ ਕਿ ਭਾਈ ਸਾਡੇ ਵੱਲੋਂ ਕੀਤੀ ਹੋਈ ਬੇਈਮਾਨੀ ਇੱਕ ਨਾ ਇੱਕ ਦਿਨ ਸਾਡੇ ਸਾਹਮਣੇ ਜ਼ਰੂਰ ਆਉਂਦੀ ਆ। ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਅੱਜ ਝੂਠ ਬੋਲ ਰਹੇ ਆ, ਕਿਸੇ ਦੇ ਨਾਲ ਚੁਸਤ ਚਲਾਕੀ ਕਰ ਰਹੇ ਆ, ਬੇਈਮਾਨੀ ਕਰ ਰਹੇ ਆ, ਸਾਨੂੰ ਕਿਹੜਾ ਕੋਈ ਦੇਖਦਾ ਏ, ਉਹ ਪਰਮਾਤਮਾ ਦੇਖ ਰਿਹਾ ਏ। ਸਾਡੇ ਕੀਤੇ ਦਾ ਫਲ ਸਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਏ। ਸੋ ਦੂਸਰੀ ਸਿੱਖਿਆ ਵੀ ਜੋ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ ਜਾਂ ਚੱਲਦੇ ਕੰਮਾਂ ਦੇ ਵਿੱਚ ਘਾਟੇ ਪੈ ਜਾਂਦੇ ਆ, ਸਾਨੂੰ ਨੁਕਸਾਨ ਹੋ ਜਾਂਦੇ ਆ, ਖਰੇ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਏ। ਤਾਂ ਸਾਨੂੰ ਕੁਝ ਕਰਨ ਵਾਲਾ ਕੋਈ ਹੋਰ ਨਹੀਂ ਆ, ਅਸੀਂ ਖੁਦ ਹੀ ਆਪਣਾ ਮਾੜਾ ਕਰਦੇ ਹਾਂ ਜਦੋਂ ਅਸੀਂ ਆਪਣੇ ਕੰਮਾਂ ਦੇ ਪ੍ਰਤੀ ਅਣਗਹਿਲੀ ਵਰਤਦੇ ਹਾਂ ਜਾਂ ਆਪਣਾ ਕੰਮ ਦੂਜਿਆਂ ਦੇ ਸਹਾਰੇ ਛੱਡ ਦਿੰਦੇ ਹਾਂ ਜਾਂ ਫਿਰ ਆਪਣਾ ਅੱਜ ਦਾ ਕੰਮ ਕੱਲ੍ਹ ਦੇ ਉੱਤੇ ਟਾਲ ਦਿੰਦੇ ਹਾਂ ਜਾਂ ਫਿਰ ਆਪਣੇ ਕੰਮ ਨੂੰ ਲੈ ਕੇ ਇੰਨੇ ਸੁਚੇਤ ਨਹੀਂ ਰਹਿੰਦੇ। ਜਦੋਂ ਅਸੀਂ ਆਲਸੀ ਹੋ ਜਾਂਦੇ ਹਾਂ, ਉਦੋਂ ਹੀ ਸਾਨੂੰ ਸਾਡੇ ਕੰਮਾਂ ਕਾਰਾਂ ਦੇ ਵਿੱਚ ਘਾਟਾ ਪੈਂਦਾ। ਇਸ ਕਰਕੇ ਜੇ ਚਾਹੁੰਦੇ ਹਾਂ ਕਿ ਸਾਡੇ ਕੰਮ ਧੰਦੇ ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲਣ, ਤਾਂ ਹਾਂ, ਕੰਮ ਕਰਨ ਦੇ ਲਈ ਆਪਾਂ ਹੈਲਪਰ ਰੱਖ ਸਕਦੇ ਆ, ਕਿਉਂਕਿ ਰੱਖਣੇ ਪੈਂਦੇ ਆ, ਪਰ ਇਹ ਨਹੀਂ ਆ ਵੀ ਸਾਰਾ ਕੰਮ ਉਹਨਾਂ ਦੇ ਸਹਾਰੇ ਛੱਡ ਦਿੱਤਾ। ਆਪ ਵਿੱਚ ਹੋ ਕੇ ਕੰਮ ਕਰਾਂਗੇ ਤਾਂ ਹੀ ਸਾਡਾ ਕੰਮ ਧੰਦਾ ਕਾਰੋਬਾਰ ਵਧੇ ਫੁੱਲੇਗਾ, ਤਰੱਕੀ ਕਰੇਗਾ। ਦੂਸਰਾ, ਆਪਣੇ ਕੰਮ ਦੇ ਨਾਲ ਸਦਾ ਇਮਾਨਦਾਰੀ ਰੱਖੋ। ਭਾਵੇਂ ਤੁਸੀਂ ਨੌਕਰੀ ਕਰ ਰਹੇ ਹੋ, ਭਾਵੇਂ ਤੁਹਾਡਾ ਆਪਣਾ ਕੰਮ ਧੰਦਾ ਕਾਰੋਬਾਰ ਆ, ਜਿੰਨਾ ਹੀ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰਾਂਗੇ, ਉਨਾ ਹੀ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਪੈਂਦੀ ਆ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਆਪਣਾ ਕੰਮ ਕਰਨਾ ਸ਼ੁਰੂ ਕਰਨਾ ਨਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਕਰਨ ਨੂੰ ਇਹ ਕਿਰਤ ਬਖਸ਼ੀ ਆ, ਜਿਸ ਕਿਰਤ ਦੀ ਕਮਾਈ ਦੇ ਨਾਲ ਮੇਰਾ ਤੇ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ। ਮਾਲਕਾ, ਤੇਰਾ ਸ਼ੁਕਰ ਆ, ਸ਼ੁਕਰ ਆ। ਸ਼ੁਕਰਾਨਾ ਕਰਕੇ ਆਪਣਾ ਕੰਮ ਧੰਦਾ ਸ਼ੁਰੂ ਕਰੀਏ। ਆਪਣੇ ਕੰਮ ਨੂੰ ਪੂਰੇ ਮਨ ਲਾ ਕੇ, ਚਾਅ ਨਾਲ, ਪੂਰੀ ਮਿਹਨਤ ਨਾਲ ਕਰੀਏ ਤਾਂ ਸਾਡੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਕਤਾਂ ਜ਼ਰੂਰ ਪੈਂਦੀਆਂ ਨੇ। ਸਾਡੇ ਕੰਮ ਧੰਦੇ ਕਾਰੋਬਾਰ ਵੱਧਦੇ ਫੁੱਲਦੇ ਨੇ ਅਤੇ ਜੋ ਵੀ ਸਾਡਾ ਕੰਮ ਧੰਦਾ ਹੈ, ਉਹਦੇ ਵਿੱਚ ਨਵਾਂਪਣ ਬਹੁਤ ਜ਼ਰੂਰੀ ਆ। ਕੁਝ ਨਾ ਕੁਝ ਨਵਾਂ ਸਿੱਖਦੇ ਰਹਿਣਾ ਸਾਡੇ ਲਈ ਜ਼ਰੂਰੀ ਆ, ਕਿਉਂਕਿ ਜੇਕਰ ਅਸੀਂ ਨਵਾਂ ਸਿੱਖਦੇ ਰਵਾਂਗੇ ਤਾਂ ਹੀ ਸਾਡੀ ਕਾਮਯਾਬੀ ਬਰਕਰਾਰ ਰਹਿ ਸਕਦੀ ਆ। ਜਿਸ ਦਿਨ ਤੋਂ ਸਿੱਖਣਾ ਛੱਡ ਦਿੱਤਾ, ਸਮਝੋ ਸਾਡੀ ਕਾਮਯਾਬੀ ਵੀ ਉੱਥੇ ਰੁਕ ਗਈ। ਸੋ ਇਹ ਕਹਾਣੀ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਕਈ ਵਾਰ ਕੁਝ ਭੈਣ ਭਰਾ ਆਪਣੇ ਕੰਮਾਂ ਧੰਦਿਆਂ ਦੀ ਰੁਕਾਵਟ ਨੂੰ ਲੈ ਕੇ ਬੜੇ ਚਿੰਤਤ ਹੋ ਜਾਂਦੇ ਨੇ। ਉਹ ਕਹਿੰਦੇ ਨੇ ਵੀ ਲੱਗਦਾ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਏ, ਜਾਂ ਜੋ ਜੀ ਕੰਮ ਕਰਦਾ ਏ ਉਹਦੇ ਪਰਿਵਾਰ ਵਾਲੇ ਇਹ ਸੋਚਦੇ ਰਹਿੰਦੇ ਨੇ ਵੀ ਸਾਡੇ ਬੱਚੇ ਦੇ ਕੰਮ ਧੰਦੇ ਨੂੰ ਅਚਾਨਕ ਪਤਾ ਨਹੀਂ ਕੀ ਹੋ ਗਿਆ, ਕਿਸੇ ਨੇ ਨਜ਼ਰ ਲਾ ਦਿੱਤੀ ਆ। ਪਰ ਨਜ਼ਰ, ਕਿਸੇ ਦਾ ਕੀਤਾ ਕਰਾਇਆ ਕੁਝ ਕੰਮ ਨਹੀਂ ਕਰ ਸਕਦਾ। ਜੇ ਬੰਦਾ ਮਿਹਨਤੀ ਆ, ਸਾਨੂੰ ਸਾਡੀ ਮਿਹਨਤ ਦਾ ਫਲ ਮਿਲਦਾ ਹੈ। ਜਿੰਨੀ ਮਿਹਨਤ ਕਰਾਂਗੇ ਨਾ, ਓਨੇ ਹੀ ਅੱਗੇ ਵੱਧਦੇ ਜਾਵਾਂਗੇ। ਸਿਆਣੇ ਬਜ਼ੁਰਗਾਂ ਦੀਆਂ ਕਹਾਵਤਾਂ ਸੱਚੀਆਂ ਨੇ ਨਾ। ਬਜ਼ੁਰਗ ਕਹਿੰਦੇ ਹੁੰਦੇ ਨਾ, ਪੈਸਾ ਤਾਂ ਹੱਥਾਂ ਦੀ ਮੈਲ ਆ। ਉਹ ਇਸੇ ਕਰਕੇ ਕਹਿੰਦੇ ਨੇ ਵੀ ਇਹਨਾਂ ਹੱਥਾਂ ਦੇ ਨਾਲ ਜਿੰਨੀ ਮਿਹਨਤ ਕਰਾਂਗੇ, ਓਨਾ ਹੀ ਧਨ ਦੌਲਤ ਕਮਾਉਂਦੇ ਜਾਵਾਂਗੇ ਅਤੇ ਸਾਡੀ ਕਿਰਤ ਵੀ ਹੱਕ ਸੱਚ ਦੀ ਹੋਵੇ। ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੀਏ ਤਾਂ ਸਾਡੇ ਕੰਮਾਂ ਕਾਰਾਂ ਦੇ ਵਿੱਚ, ਕਮਾਈ ਵਿੱਚ ਬਰਕਤ ਜ਼ਰੂਰ ਪੈਂਦੀ ਆ। ਸੋ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।